ਸਾਧ ਸੰਗਤ ਜੀਓ, ਸੰਤ ਸਨੌਰ ਵਾਲਿਆਂ ਦੇ ਬਚਨਾਂ ਨਾਲ ਬਚ ਸਕਦਾ ਹੈ ਪੰਜਾਬ। ਇਹ 2 ਬਚਨ ਮੰਨ ਕੇ ਬਚਾ ਸਕਦੇ ਹੋ ਪੰਜਾਬ ਨੂੰ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਨੇ ਬੜੇ ਸੋਹਣੇ ਬਚਨ ਕੀਤੇ ਨੇ ਪਿਆਰਿਓ, ਬੜੀਆਂ ਸੋਹਣੀਆਂ ਉਹਨਾਂ ਨੇ ਬੇਨਤੀਆਂ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ, ਜਿਹਦੇ ਵਿੱਚ ਮਹਾਂਪੁਰਖ ਕਹਿੰਦੇ ਨੇ, ਕਹਿੰਦੇ ਆਪ ਜੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਸੱਚਮੁੱਚ ਆਪ ਜੀ ਪੰਜਾਬ ਹਿਤੈਸ਼ੀ ਹੋ, ਸੱਚਮੁੱਚ ਆਪ ਜੀ ਪੰਜਾਬ ਦੇ ਨਾਲ ਨਿਭਣ ਵਾਲੇ ਹੋ, ਸੱਚਮੁੱਚ ਆਪ ਜੀ ਪੰਜਾਬ ਦੇ ਵਾਰਸ ਹੋ, ਸੱਚਮੁੱਚ ਆਪ ਜੀ ਪੰਜਾਬ ਦੇ ਨਾਲ ਚੱਲਣ ਵਾਲੇ ਹੋ, ਤਾਂ ਭਾਈ ਕਹਿੰਦੇ ਨਾਮ ਸਿਮਰਨ ਕਰੋ, ਹਰ ਇੱਕ ਕੋਨੇ-ਕੋਨੇ ਦੇ ਵਿੱਚ ਇਹ ਗੱਲ ਪਹੁੰਚਾ ਦਿਓ, ਇਹ ਆਵਾਜ਼ ਪਹੁੰਚਾ ਦਿਓ ਕਿ ਭਾਈ ਪਰਮਾਤਮਾ ਦੇ ਨਾਮ ਦੀ ਜਦੋਂ ਗੂੰਜ ਪਏਗੀ, ਉਹਦੇ ਨਾਮ ਦਾ ਜਿਹੜਾ ਹੈ ਡੰਕਾ ਵੱਜੇਗਾ, ਉਦੋਂ ਹੀ ਸਭ ਦੀ ਚੜ੍ਹਦੀ ਕਲਾ ਹੋਏਗੀ, ਉਦੋਂ ਹੀ ਸਾਰੇ ਜਿਹੜੇ ਨੇ ਉਹ ਸੇਫ ਹੋਣਗੇ। ਪਰਮਾਤਮਾ ਦਾ ਨਾਮ ਐਸਾ ਹੈ ਜਿਹੜਾ ਬਲਦੀਆਂ ਭੱਠੀਆਂ ਦੇ ਵਿੱਚੋਂ ਵੀ ਬੰਦੇ ਨੂੰ ਸੇਫ ਕਰ ਸਕਦਾ ਹੈ, ਬਚਾ ਸਕਦਾ ਹੈ। ਜਿਹੜਾ ਬੰਦੇ ਨੂੰ ਬਲਦੀਆਂ ਭੱਠੀਆਂ ਦੇ ਵਿੱਚੋਂ ਵੀ ਜਿਹੜਾ ਹੈ ਬਚਾਉਣ ਦੀ ਤਾਕਤ ਰੱਖਦਾ ਹੈ, ਬਚਾਉਣ ਦੀ ਸਮਰੱਥਾ ਰੱਖਦਾ ਹੈ। ਤੇ ਮੇਰੇ ਸਤਿਗੁਰੂ ਕਹਿੰਦੇ, ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੈ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਕਹਿੰਦੇ ਜਿਹੜਾ ਪਰਮਾਤਮਾ ਦੇ ਨੇੜੇ ਹੋ ਜਾਂਦਾ। ਤੇ ਮਹਾਂਪੁਰਖ ਕਹਿੰਦੇ ਜਿਵੇਂ ਹੜ੍ਹ ਆਏ ਨੇ ਨਾ, ਇਹ ਆਫਤ ਜਿਹੜੀ ਹੈ ਸਾਡੇ ਉੱਪਰ ਬਣੀ ਹੋਈ ਹੈ, ਇਹ ਆਫਤ ਉਦੋਂ ਹੀ ਲੋਟ ਆਵੇਗੀ, ਇਹ ਆਫਤ ਉਦੋਂ ਹੀ ਜਿਹੜੀ ਹੈ ਸਾਡਾ ਖਹਿੜਾ ਛੱਡੇਗੀ, ਜਦੋਂ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਉਹ ਸਮਝਣ ਦਾ ਯਤਨ ਕਰਾਂਗੇ, ਸਮਝਣ ਦਾ ਪ੍ਰਯਾਸ ਕਰਾਂਗੇ। ਸਾਧ ਸੰਗਤ ਜੀਓ, ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਹੈ। ਤੇ ਮਹਾਂਪੁਰਖਾਂ ਨੇ ਸੁਚੇਤ ਕਰ ਦਿੱਤਾ, ਕਹਿੰਦੇ ਭਾਈ ਪ੍ਰਚਾਰ ਕਰੋ, ਜੇ ਸਾਡੇ ਘਰਾਂ ਦੇ ਵਿੱਚੋਂ ਗੁਰਬਾਣੀ ਦੀ ਆਵਾਜ਼ ਆਏਗੀ, ਆਵਾਜ਼ਾ ਆਏਗਾ ਤੇ ਅਸੀਂ ਬਚ ਜਾਵਾਂਗੇ, ਕਾਮਯਾਬ ਹੋ ਜਾਵਾਂਗੇ। ਅੱਜ ਜਿਸ ਤਰ੍ਹਾਂ ਹੜ੍ਹ ਆਏ ਹੋਏ ਆ ਨਾ, ਉਹਨਾਂ ਘਰਾਂ ਦੇ ਵਿੱਚ ਜ਼ਰੂਰਤ ਹੈ ਸਾਧ ਸੰਗਤ ਗੁਰਬਾਣੀ ਦੀ, ਪਰਮਾਤਮਾ ਤੇ ਭਰੋਸਾ ਕਰਨ ਦੀ, ਸਤਿਗੁਰੂ ਮਹਾਰਾਜ ਤੇ ਭਰੋਸਾ ਕਰਨ ਦੀ। ਸਤਿਗੁਰੂ ਜੀ ਸਾਨੂੰ ਬਚਾ ਲਿਆ ਜੇ, ਸਾਡੇ ਤੇ ਮਿਹਰ ਕਰਿਆ ਜੇ, ਪਾਤਸ਼ਾਹ ਜੀ ਕਿਰਪਾ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਿਓ। ਦੇਖ ਲਓ, ਗੁਰਬਾਣੀ ਨਾਲੋਂ ਵੱਡਾ ਕੋਈ ਹੋਰ ਨਹੀਂ, ਗੁਰੂ ਤੋਂ ਵੱਡਾ ਕੋਈ ਹੋਰ ਨਹੀਂ। ਯਾਦ ਰੱਖਿਓ, ਧੁਰ ਕੀ ਬਾਣੀ, ਇਹ ਧੁਰ ਕੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਟੈਨਸ਼ਨਾਂ ਫਿਕਰਾਂ ਨੂੰ ਖਤਮ ਕਰਨ ਦੇ ਸਮਰੱਥ ਹੈ ਇਹ ਪਾਵਨ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਪਾਵਨ ਬਾਣੀ। ਇਹ ਇੰਨੀ ਸਮਰੱਥ ਹੈ ਪਿਆਰਿਓ, ਇੱਥੇ ਕੋਈ ਵੀ ਜਿਹੜਾ ਹੈ ਗੁਰਬਾਣੀ ਨੂੰ ਪੜ੍ਹੇ ਤੇ ਉਹਦੇ ਹਰ ਇੱਕ ਦੁੱਖ ਦਰਦ ਕਲੇਸ਼ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੈ ਪਿਆਰਿਓ। ਇਹ ਪਾਵਨ ਬਾਣੀ, ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਸਤਿਗੁਰੂ ਕਹਿੰਦੇ ਨੇ ਇਹ ਆਨੰਦ ਦੇਣ ਵਾਲੀ ਪਾਵਨ ਬਾਣੀ ਹੈ। ਇਹ ਪਾਵਨ ਬਾਣੀ ਨੂੰ ਪੜ੍ਹਿਆਂ ਆਨੰਦ ਮਿਲਦਾ ਹੈ। ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਪੜ੍ਹਿਆਂ ਆਨੰਦ ਮਿਲਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਿਆਂ ਆਨੰਦ ਪ੍ਰਾਪਤ ਹੁੰਦਾ ਹੈ ਤੇ ਇਹ ਬਾਣੀ ਨੂੰ ਜਿੱਥੇ ਪੜ੍ਹਿਆਂ ਆਨੰਦ ਮਿਲਦਾ ਹੈ ਤੇ ਸਾਰੇ ਦੁੱਖ ਵੀ ਦੂਰ ਹੋ ਜਾਂਦੇ ਨੇ। ਤੇ ਆਨੰਦ ਭਇਆ ਦੁੱਖ ਨਾਠੇ ਭਾਈ, ਸਾਰੇ ਦੁੱਖ ਜਿਹੜੇ ਨੇ ਦਲਿੱਦਰ ਦੂਰ ਹੋ ਜਾਂਦੇ ਨੇ। ਪਿਆਰਿਓ, ਇਹ ਪਾਵਨ ਬਾਣੀ ਅਜਿਹੀ ਹੈ। ਗੁਰਮੁਖ ਪਿਆਰਿਓ, ਆਪਾਂ ਗੁਰਬਾਣੀ ਦਾ ਪਾਠ ਕਰੀਏ, ਨਿਤਨੇਮ ਕਰੀਏ, ਸਿਮਰਨ ਕਰੀਏ। ਮੇਰੇ ਸਤਿਗੁਰੂ ਕਹਿੰਦੇ ਜਿਹੜਾ ਗੁਰੂ ਨਾਲ ਜੁੜਦਾ, ਜਿਹੜਾ ਗੁਰੂ ਤੇ ਭਰੋਸਾ ਕਰਦਾ, ਸਤਿਗੁਰੂ ਜੀ ਉਹਦੀ ਪਿੱਠ ਨਹੀਂ ਜੇ ਲੱਗਣ ਦਿੰਦੇ। ਹੁਣ ਅੱਜ ਸਾਡੇ ਘਰਾਂ ਦੇ ਵਿੱਚੋਂ ਜੇ ਗੁਰਬਾਣੀ ਦਾ ਆਵਾਜ਼ਾ ਆਏ, ਗੂੰਜ ਪਏ ਮੂਲ ਮੰਤਰ ਸਾਹਿਬ ਦੀ, ਗੁਰਮੰਤਰ ਸਾਹਿਬ ਦੀ, ਤੇ ਯਾਦ ਰੱਖਿਓ ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ। ਮੇਰੇ ਪਾਤਸ਼ਾਹ ਕਹਿੰਦੇ ਜੇ ਸਾਡੇ ਕੋਲੇ ਤਾਕਤ ਹੋਵੇ, ਕਹਿੰਦੇ ਦੁਨੀਆ ਦੀ ਭਾਵੇਂ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਤਾਕਤ ਕਿਉਂ ਨਾ ਹੋਵੇ, ਸਾਡਾ ਵਾਲ ਨਹੀਂ ਵਿੰਗਾ ਕਰ ਸਕਦੀ। ਆ ਹੜ੍ਹ ਤੇ ਕੀ, ਆ ਪਰਲੋ ਤੇ ਕੀ, ਕਹਿੰਦੇ ਚਾਹੇ ਇੱਕ ਦੀ ਬਜਾਏ ਤਿੰਨ ਆ ਜਾਣ, ਕਹਿੰਦੇ ਸਾਡਾ ਕੁਝ ਨਹੀਂ ਹੋ ਸਕਦਾ। ਤੇ ਸਤਿਗੁਰੂ ਮਹਾਰਾਜ ਐਡੀ ਵੱਡੀ ਤਾਕਤ ਦੇ ਦਿੰਦੇ ਨੇ। ਪਿਆਰਿਓ, ਕਹਿੰਦੇ ਤਾਂ ਸਾਡਾ ਜਿਹੜਾ ਹੈ ਉਹ ਸਾਡਾ ਬਿਲਕੁਲ ਭਲਾ ਹੋ ਸਕਦਾ ਹੈ ਜੇ ਅਸੀਂ ਹਲੇ ਵੀ ਗੁਰੂ ਨਾਲ ਜੁੜ ਜਾਈਏ। ਸੋ ਪਿਆਰਿਓ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਆਪਣੇ ਆਪ ਨੂੰ ਅੰਦਰੋਂ ਜਿਹੜਾ ਹੈ ਸਟਰੋਂਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।